ਕਰਦੀ ਹੈ। ਬਾਣੀ ਨੇ ਧਰਮੀ ਮਨੁੱਖ ਦੀ ਵੀ ਇਦਾਂ ਹੀ ਗੱਲ ਕੀਤੀ, ਜੇ ਔਰਤ ਪਤੀ ਦੀ ਆਗਿਆਕਾਰ ਨਹੀਂ ਹੈ ਤੇ ਬਾਣੀ ਕਹਿੰਦੀ ਹੈ ਵੀ ਮੰਨ ਲਓ ਉਹਨੂੰ ਸਮਾਜ ਵਿੱਚ ਵੀ ਚੰਗਾ ਨਹੀਂ ਮੰਨਿਆ ਜਾਂਦਾ, ਪਰਿਵਾਰ ਵਿੱਚ ਵੀ ਚੰਗਾ ਨਹੀਂ ਮੰਨਿਆ ਜਾਂਦਾ। ਤੇ ਜਿਹੜੇ ਲੋਕ ਧਾਰਮਿਕ ਬਾਣਾ ਪਾ ਲੈਂਦੇ ਆ, ਬਾਹਰੀ ਚਿੰਨ੍ਹ ਰੱਖ ਲੈਂਦੇ ਆ, ਪਰ ਪਰਮਾਤਮਾ ਦੇ ਅਧੀਨ ਨਹੀਂ ਚੱਲਦੇ, ਬਾਣੀ ਕਹਿੰਦੀ ਵੀ ਉਹਨਾਂ ਦਾ ਵੀ ਭੇਖ ਹੀ ਆ। ਭੇਖੀ ਕਰਕੇ ਉਹ ਆਪਣੇ ਆਪ ਨੂੰ ਸਿੱਖ ਕਹਾ ਸਕਦੇ ਆ, ਧਰਮੀ ਕਹਾ ਸਕਦੇ, ਪਰ ਆਤਮਿਕ ਤੌਰ ਤੇ ਉਹ ਲੋਕ ਜੁੜੇ ਨਹੀਂ ਹੁੰਦੇ। ਤੇ ਗੁਰੂ ਸਾਹਿਬ ਕਹਿਣ ਲੱਗੇ, ਲੋਕਾ ਵੇ ਹਉ ਸੂਹਵੀ ਸੂਹਾ ਵੇਸ ਕਰੀ। ਕਹਿਣ ਲੱਗੇ ਮੈਂ ਬੜੇ ਸੂਹੇ ਵੇਸ ਕੀਤੇ, ਬੜਾ ਹਾਰ ਸ਼ਿੰਗਾਰ ਕੀਤਾ, ਪਰ ਜਦੋਂ ਗਿਆਨ ਆਇਆ, ਸਮਝ ਆਈ ਵੀ ਵੇਸੀ ਸਹੁ ਨਾ ਪਾਈਐ, ਕਰ ਕਰ ਵੇਸ ਰਹੀ। ਬੜੇ ਵੇਸ ਕੀਤੇ, ਪਰ ਵੇਸਾਂ ਦੇ ਨਾਲ, ਭੇਖਾਂ ਦੇ ਨਾਲ ਪ੍ਰਮਾਤਮਾ ਕਦੀ ਵੀ ਜਿਹੜਾ ਖੁਸ਼ ਨਹੀਂ ਹੋਇਆ। ਉਹਨੇ ਕਦੀ ਮੈਨੂੰ ਕਬੂਲ ਨਹੀਂ ਕੀਤਾ, ਉਹਨੇ ਮੈਨੂੰ ਕਦੀ ਮੰਨਿਆ ਨਹੀਂ। ਤੇ ਗੁਰੂ ਸਾਹਿਬ ਕਹਿਣ ਲੱਗੇ ਵੀ ਫਿਰ ਕਿਹਨੂੰ ਪ੍ਰਮਾਤਮਾ ਮਿਲਦਾ, ਕਿਵੇਂ ਉਹ ਖੁਸ਼ ਹੁੰਦਾ, ਕਿਵੇਂ ਉਹਨੂੰ ਪਾਇਆ ਜਾ ਸਕਦਾ? ਗੁਰੂ ਸਾਹਿਬ ਕਹਿਣ ਲੱਗੇ, ਨਾਨਕ ਤਿੰਨੀ ਸ਼ਹੁ ਪਾਇਆ ਜਿਨੀ ਗੁਰ ਕੀ ਸਿੱਖ ਸੁਣੀ। ਹੇ ਨਾਨਕ, ਅਸਲ ਵਿੱਚ ਉਹਨਾਂ ਨੇ ਹੀ ਪਰਮਾਤਮਾ ਪਤੀ ਨੂੰ ਪਾਇਆ ਜਿਨ੍ਹਾਂ ਨੇ ਗੁਰੂ ਦੀ ਸਿੱਖਿਆ ਨੂੰ ਗ੍ਰਹਿਣ ਕੀਤਾ, ਗੁਰੂ ਦੀ ਸਿੱਖਿਆ ਨੂੰ ਮੰਨ ਕੇ ਉਹਦੇ ਮੁਤਾਬਕ ਚੱਲਣ ਦੀ ਕੋਸ਼ਿਸ਼ ਕੀਤੀ। ਕਿਉਂਕਿ ਬਾਣੀ ਵਿੱਚ ਬਹੁਤ ਸ਼ਬਦ ਆਉਂਦੇ ਆ ਜਿਹਦੇ ਵਿੱਚ ਗੁਰੂ ਸਾਹਿਬ ਨੇ ਇਹ ਗੱਲ ਕੀਤੀ ਕਿ ਮਨੁੱਖ ਇਕੱਲਾ ਸੁਣਨ ਦੇ ਨਾਲ ਗੱਲ ਨਹੀਂ ਬਣਦੀ। ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਕਿ ਬਾਣੀ ਪੜ੍ਹਦੇ ਵੀ ਬੜੇ ਆ ਲੋਕ।